ਮਿੱਲ ਚੋਂ ਆਉਂਦੇ ਸੀ ਤੇ ਡੰਪ ਤੁਹਾਨੂੰ ਪਤਾ ਆਪਣਾ ਬਥੇਰੀ ਬਣਾਈ ਆ ਪਰਾਲੀ, ਤੇ ਲੱਦ ਲਈਏ ਗੱਠਾਂ, ਜਾ ਕੇ ਟਰਾਲੀ ਧਵਾ ਕੇ ਬੈੱਡ ਲਾ ਕੇ ਤੇ ਛੱਤ ਪਾ ਦਈਏ। ਟਾਈਮ ਵੱਜ ਗਏ ਆ ਦੋ ਤਿੰਨ ਵੱਜ ਗਏ ਦੁਪਹਿਰ ਦੇ, ਕੱਲ ਨੂੰ ਤੁਰਨਾ। ਰੈਡੀ ਹੈ ਕੰਮ। ਪ੍ਰਭ ਜੀ ਕਮ ਔਨ ਫਾਸਟ। ਮੁੰਡਾ ਸਰਪੰਚ ਦਾ, ਐਡੇ ਵੱਡੇ ਡੰਪ ਦਾ ਮਾਲਕ। ਸੰਗ ਬੜੀ ਆਉਂਦੀ, ਕੀ ਗੱਲ ਵਾ? ਵਧੀਆ ਵਧੀਆ ਠੀਕ।
ਹੋਰ ਭਾਈ ਕੀ ਹਾਲ ਜੇ?
ਤੇ ਚਲੋ ਲੱਦ ਲਈਏ ਮਾੜਾ ਜਿਹਾ, ਹੁਣ ਮਿਹਨਤ ਕਰ ਲਈਏ। ਭਾਜੀ ਲਾਓ ਜੈਕਟਾਂ ਜੀਆਂ ਲਾ ਲਓ ਭਾਜੀ ਹੁਣ ਜੰਮੂ ਵਾਲਾ ਕੋਟ। ਸ਼ਾਬਾਸ਼, ਇਹ ਬੰਦੇ ਪੱਕੇ ਮੈਂਬਰ ਜਿਹੜੇ ਆਪਣੇ ਗੁਰਦਾਸਪੁਰ ਗਰੁੱਪ ਦੇ। ਟੀ-ਸ਼ਰਟ ਵੀ ਪਾਈ ਆ। ਤੁਹਾਡੀ ਟੀ-ਸ਼ਰਟ ਕਿੱਥੇ ਭਾਜੀ?
ਅਸੀਂ ਲਾ ਦੇਣੇ ਇਦਾਂ ਹੀ।
ਕੋਟ ਦੇ ਪਿੱਛੇ ਵੀ ਲਵਾ- ਲਿਖਾ ਦਈਏ ਨਹੀਂ ਤੇ।
ਹਾਂ,
ਸ਼ਾਬਾਸ਼ ਸ਼ਾਬਾਸ਼। ਚਲੋ ਮੈਂ ਵੀ ਮਾੜਾ ਹੱਥ ਪਵਾ ਲਾਂ, ਫੇਰ ਚੱਲੀਏ ਘਰ।
ਇਹਨੂੰ ਵੀ ਲੰਮੇ ਪਾਇਆ ਹੋਏ ਵਿੱਚ।
ਸਹੀ ਗੱਲ, ਗੱਠਾ ਦੇਗਾ ਮੈਨੂੰ ਵਿੱਚੇ ਪਾਇਆ ਹੋਏ ਕਿਤੇ। ਕਿੰਨੀ? ਹਾਂਜੀ, ਹੋ ਗਈ ਲੋਡ ਟਰਾਲੀ। ਅਠਾਈ ਕੁ ਗੱਠਾਂ ਪਈਆਂ, ਦੋ ਤਿੰਨ ਅਸੀਂ ਉੱਤੇ ਰੱਖ ਲੀਆਂ। ਉਹ ਭਰਾ ਮੈਂ ਉਤਰਨਾ ਕਹਿੰਦੀ ਆ। ਬੈੱਡ ਬਣ ਗਿਆ ਪੂਰਾ। ਘਰ ਜਾ ਕੇ ਕਰੀਏ ਕੰਮ ਕਾਰ ਥੋੜਾ ਜਿਹਾ ਹੋਰ। ਚੱਲੀਏ ਘਰ ਜਾ ਕੇ ਮਿਲਦੇ ਆ ਹੁਣ। ਹਾਂਜੀ ਮਿੱਤਰੋ, ਆ ਗਏ ਘਰ ਤੇ ਟਰਾਲੀ ਲੱਗੀ ਵੱਡੀ ਆ। ਤੇ ਸਾਡੇ ਬੰਦਿਆਂ ਨੇ ਸਾਨੂੰ ਇੰਨਾ ਯਕੀਨ ਆ ਵੀ ਕੁਛ ਨਹੀਂ ਕੀਤਾ ਹੋਣਾ ਸਾਡੇ ਆਉਂਦਿਆਂ ਨੂੰ। ਹੁਣੇ ਤੁਹਾਨੂੰ ਘਰ ਜਾ ਕੇ ਵਿਖਾ ਦਿੰਨੇ ਆ। ਭਾਈ ਕੂਲਰ ਕਾਹਦੇ ਹੱਥ ਆਇਆ
ਗਰਮੀ ਬੜੀ।
ਬੈਠਾ? ਸ਼ਰਮ ਨਾ ਆਈ, ਸ਼ਰਮ ਨਾ ਆਈ।
ਕਿਉਂ, ਕੀ ਆ?
ਤੈਨੂੰ ਕਿਹਾ ਸੀ ਇੱਕ ਦੋ ਕੰਮ ਕਿਹਾ ਸੀ।
ਤੇ ਕੰਮ ਮੈਂ ਇਕੱਲੇ ਨੇ ਕਰਨੇ? ਬੰਦੇ ਸਾਰੇ ਹੈ ਨਹੀਂ ਆ, ਕੋਈ ਕਿਤੇ ਨਿਕਲਿਆ ਕੋਈ।
ਕੱਲੇ ਨੇ ਗੱਲ ਤਿੰਨਾਂ ਵਰਗਾ ਤੂੰ ਕੱਲਾ ਦੱਸ, ਤੂੰ ਦੱਸ ਕੀ ਗੱਲ ਤੈਨੂੰ? ਚਾਹ ਪੀ ਜਾਨਾ ਇੱਥੇ ਤੇ।
ਬੰਦੇ ਹੈ ਨਹੀਂ ਤਾਂ ਫੋਨ ਕਰ ਦੋ ਵੀ ਕੰਮ ਕੈਂਸਲ ਹੋ ਗਿਆ, ਬੰਦੇ ਬੰਦੇ ਹੋ ਜਾਣੇ ਆ।
ਸਹੀ ਗੱਲ ਵਾ।
ਆਹ ਕੰਮ ਕੈਂਸਲ ਹੋ ਗਿਆ
ਇੱਥੇ
ਨਹੀਂ ਯਾਰ, ਤੂੰ
ਤੇ
ਸਬਜ਼ੀਆਂ ਚੀਰ ਚੀਰ ਰੱਖੀ ਜਾਓ।
ਵੀਰ ਤੂੰ ਵੀਰ ਤੂੰ ਵੀਰ ਉਹਦਾ ਨਿਕਲ ਗਿਆ ਵਾ, ਦੂਜੇ ਉਦਾਂ ਨਿਕਲੇ ਆ, ਬੰਦਾ ਕਿੱਥੇ?
ਉਹ ਤੇ ਧਵਾਉਣ ਹੀ ਗਏ ਆ।
ਪਰ ਸਵੇਰ ਦਾ ਧੁੱਪਣ ਨਹੀਂ ਡਿਆ।
ਐਲਟੀਨੇਟਰ ਨਹੀਂ ਉਖਾਲਣਾ?
ਅਲਟਰਨੇਟਰ ਤੇ ਉਹੀ ਉਹ ਵਿਖਾਲਤਾ, ਤੇ ਅਲਟਰਨੇਟਰ ਦਾ ਕੀ ਵਿਖਾਲਣਾ?
ਚੱਲ ਹੁਣ ਗੱਲਾਂ ਨਾ ਮਾਰ, ਉੱਠ।
ਨਾ ਵੀਰ, ਅਸੀਂ ਤਿਆਰ, ਟੈਨਸ਼ਨ ਨਹੀਂ, ਗੱਡੀ ਲੱਗੇ ਫੜਨ ਚੱਲੇ।
ਲੋ ਵੀ ਆ ਗਏ ਅਸੀਂ ਘਰੇ ਤੇ ਟਰੈਕਟਰ ਧਵਾ ਲਿਆਂਦਾ ਇਹਨਾਂ। ਪਰਮ ਆਇਆ, ਪਰਮ ਆ ਵੀ ਗਿਆ,
ਤੇਰਾ ਪਾਲਾ ਆ ਗਿਆ।
ਪਾਲਾ ਠਵਾਲ ਵੀ ਆ ਗਿਆ। ਤੇ ਹੁਣ ਚੱਲੇ ਆ, ਉਹ ਬੈਟਰੀ ਦੂਜੇ ਦੀ ਕੱਢ ਕੇ ਰੱਖਣੀ ਛੋਟੇ ਦੀ।
ਤੇ ਹੁਣ ਚੱਲੇ ਆ ਪਰਮ ਹੁਣੀ ਪਰਮ ਕੇ ਘਰ ਟਰੈਕਟਰ ਲੈ ਕੇ। ਜਿਹੜੀ ਆਪਣੀ ਦੂਸਰੀ ਟਰਾਲੀ ਨਵੀਂ ਬਣਾਈ ਆ ਚਾਰਾਂ ਐਕਸਲਾਂ ਵਾਲੀ, ਉਹ ਵੀ ਨਾਲ ਖੜਨੀ ਅਸੀਂ, ਉਹ ਤੇਗਵੀਰ ਭਾਜੀ ਨੇ ਪਾਉਣੀ ਆ। ਭਾਜੀ ਵਾਲੀ ਸੇਲ ਕਰ ਲਈ ਆ, ਅਸੀਂ ਕੀਤੀ ਉਹ ਵੀ। ਹੁਣ ਆਪਣੀ ਦੇਣੀ ਪੈਣੀ ਭਾਜੀ ਨੂੰ ਟਰਾਲੀ। ਕੋਈ ਨਹੀਂ, ਭਰਾ ਨੇ ਕਿਹਾ ਤਾਂ ਆਪਾਂ ਟਰਾਲੀ ਹਾਜ਼ਰ ਆ ਭਾਜੀ ਵਾਸਤੇ। ਹੁਣ ਉਹ ਲੈ ਕੇ ਸਿੱਧਾ ਮਿਲਦੇ ਆ ਗੈਰੀ ਘਰੇ ਜਾ ਕੇ। ਅਸੀਂ ਉਹਨਾਂ ਤੱਕ ਛੱਤ ਪਾਉਂਦੇ ਆ, ਇਹ ਟਰਾਲੀ ਲੈ ਆਉਂਦੇ ਆ। ਮਿਲਦੇ ਆ ਹੁਣ ਅੱਗੇ ਜਾ ਕੇ। ਟਰੈਕਟਰ ਪੂਰਾ ਓਕੇ ਆ, ਰੈਡੀ ਕਰਤਾ ਮੁੰਡਿਆਂ ਨੇ ਆਉਂਦੇ ਤੱਕ। ਬੈਟਰੀ ਰੱਖਣੀ ਬਸ ਨਵੀਂ। ਲਓ ਵੀ ਮੈਂ ਤੇ ਆਖਿਆ ਬੰਦਿਆਂ ਨੇ ਕੁਛ ਕਰਨਾ ਨਹੀਂ, ਪਰ ਇਹਨਾਂ ਵਿੱਢ ਕੱਢ ਕੇ ਧੋ ਦਿੱਤਾ ਉਦਾਂ।
ਹੋ ਗਿਆ ਓਕੇ ਕੰਮ। ਚੱਲ ਓਏ, ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਖਲੋ ਜਾ।
ਆਹ ਥੋੜਾ ਰਹਿ ਗਿਆ ਈ ਉਹ।
ਤੇ ਬਸ ਚੜ੍ਹ ਕੇ ਇਹਨੂੰ ਤੇ ਪਾਈਏ ਛੱਤ, ਕਰ ਦਈਏ ਓਕੇ।
ਠੀਕ ਵਾ,
ਕਰ ਲੋ ਕੋ ਕਰ ਲੋ,
ਹਾਲਤ ਮਾੜੀ ਹੋਈ ਹੈ ਕੱਲ ਦੀ ਸਾਲਿਆ ਮੈਂ ਵਲੌਗ ਚ ਪਾਈ ਜਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਆਪਣੇ ਬੰਦੇ ਵੇਂਦੇ, ਕੋਈ ਬਗਾਨਾ ਥੋੜਾ ਵੇਂਦਾ।
ਚੱਲ ਓਏ, ਓਕੇ ਹੋ ਗਿਆ ਕੰਮ।
ਚਲੋ ਚੁੱਕੋ।
ਉਹ ਪਿਛਲੇ ਤੇ ਕੱਪੜਾ ਨਹੀਂ ਮਾਰਿਆ।
ਮਾਰਿਆ ਵਾ।
ਠੀਕ ਠੀਕ ਵਾ, ਲੱਗੀ ਜਾਂਦਾ ਬੈੱਡ। ਸ਼ਾਬਾਸ਼, ਲੱਗੇ ਰਹੋ। ਲਓ ਵੀ ਮੁੰਡੇ ਨੇ ਮਾਰ ਕੇ ਹਿੰਮਤ ਤੇ ਪਾਤਾ, ਛੱਤ ਪਾਉਣੀ ਰਹਿ ਗਈ ਆ। ਬੈੱਡ ਲੱਗ ਗਿਆ ਸਾਰਾ, ਇੱਕ ਭਾਰਾ ਹੀ ਬੜਾ ਤੇ ਮਸਾਂ ਹੀ ਲਾਇਆ। ਗੱਦੇ ਸੁੱਟ ਕੇ ਤੇ ਰੱਸੀ ਪਾ ਕੇ ਤੇ ਮਾਰੀ ਛੱਤ ਜੀ ਪਾ ਕੇ ਵਿਹਲੇ ਹੋਈਏ ਫਿਰ। ਖੜਨੀ ਕਿਸੇ ਨੇ ਤਾਂ ਲੈ ਜਾਓ ਵੱਡੀ ਟਰਾਲੀ ਵਿਹਲੀ ਜੇ। ਲਓ ਵੀ ਰਵੀ ਵੀਰੇ ਟਰੈਕਟਰ ਇਹ ਜਾਣਾ ਨਹੀਂ ਉਦਾਂ, ਸੋਹਣਾ ਇਹਦੇ ਸੋਹਣਾ ਤੇ ਇਹੀ ਲੱਗਦਾ ਵਾ ਇਹ ਵੱਡੀ ਟਰਾਲੀ ਦੇ ਅੱਗੇ। ਇਹ ਜਾਊ ਹੋਲੇ ਮਹੱਲੇ ਦੇ। ਸਭ ਓਕੇ ਹੋ ਗਿਆ, ਰੱਸੀ ਪਾ ਕੇ ਤੇ ਬਾਅਦ ਤਰਪਾਲ ਪਾ ਦਈਏ। ਲੱਟਾਂ ਛੱਟਾਂ ਪੂਰੀਆਂ।
ਹੁਣ ਤਾਂ ਸਹੀ ਆ, ਚੰਗੇ ਭਲੇ ਆ।
ਥੋੜਾ ਟਾਈਮ ਚ ਆ ਕੇ ਬੰਦ ਹੋ ਜਾਂਦੇ ਆ ਨਾ, ਹੁਣ ਸ਼ਾਇਦ ਹੋ ਗਏ ਹੁਣ।
ਨਹੀਂ ਹੋ ਗਏ ਸਹੀ।
ਲਓ ਵੀ ਮਿੱਤਰੋ, ਰੱਸੀ ਹੋ ਗਈ ਆ, ਪੈ ਗਈ ਸਾਰੇ। ਟਰਾਲੀ ਲੰਮੀ ਬੜੀ, ਰੱਸੀ ਬੜੀ ਲੱਗਦੀ ਆ, ਪਰ ਰੱਸੀ ਆਪਣੇ ਤੋਂ ਵਾਧੂ ਪਈ ਹੈ ਜੇ। ਆਹ ਪਿਆ ਢੇਰ ਲੱਗਾ ਜੇ। ਤੇ ਅਨਮੋਲ ਹੋਣੀ ਗਏ ਤਰਪਾਲ ਲੈਣ। ਤੇ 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 ਗੈਰੀ ਭਾ ਅੱਜ ਹੈ ਨਹੀਂ ਆ, ਐਬਸੈਂਟ ਆ ਵਲੌਗ ਦੇ ਵਿੱਚ, ਉਹ ਗਿਆ ਗੱਡੀ ਭਰਨ। ਦੋ ਇੱਥੇ ਹੀ ਅੱਜ, ਰਵੀ ਗਿਆ ਨਹੀਂ ਤੇ ਡਰਾਈਵਰ ਨੇ ਵੀ ਛੁੱਟੀ ਕਰ ਲਈ ਅੱਜ। ਤੇ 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 ਆ ਪਿਛਲਾ ਰਹਿ ਗਿਆ ਟਾਪਾ ਜਿਹਾ ਲਾਉਣ ਵਾਲਾ, ਬਾਕੀ ਤੇ ਓਕੇ ਹੀ ਆ। ਗੋਰੇ ਹੋਣੀ ਟਰਾਲੀ ਲੈਣ ਗਏ, ਗੋਰਾ ਤੇ ਪਰਮ, ਉਹ ਉਹੋ ਹੀ ਨਹੀਂ ਮੁੜੇ ਮੇਰੇ ਸਾਹ, ਕਦੋਂ ਦੇ ਗਏ ਹਨਾ, ਜਦੋਂ ਦੇ ਘਰੋਂ ਆਏ ਆ ਟਰੈਕਟਰ ਹਨਾ, ਇੱਥੇ ਇੱਥੇ ਆ ਗਏ ਅਸੀਂ, ਤਿੰਨ ਤਿੰਨ ਚਾਰ ਘੰਟੇ ਹੋ ਗਏ ਨੇ, ਉੱਥੋਂ ਹੀ ਨਹੀਂ ਮੁੜੇ ਟਰਾਲੀ ਲੈ ਕੇ।
ਹੋ ਗਏ ਤਿੰਨ ਘੰਟੇ। ਹੂੰ ਹੂੰ।
ਲਿਆਓ ਜੀ ਲਿਆਓ।
ਇੱਧਰ ਨੂੰ ਕਹਿੰਦਾ ਮੈਂ ਇੱਧਰ ਨੂੰ ਘੁੰਮਣਾ
ਭਰਾ ਬਾਹਰ ਹੋ, ਇਧਰਲੇ ਬੰਨੇ। ਹਾਂ ਲਓ ਵੀ ਤਰਪਾਲ ਪੈ ਗਈ ਆ। ਤੇ ਇੱਕ ਜਿਹੜੀ ਪਹਿਲੀ ਅਨੰਦਪੁਰ ਸਾਹਿਬ ਖੜੀ ਸੀ ਉਹ ਗੰਦੀ ਜੀ ਲੱਗਣ ਡਈ ਸਾਨੂੰ, ਤੇ ਸਾਡਾ ਮਨ ਨਹੀਂ ਮੰਨਣ ਡਿਆ ਉਹ ਪਾਉਣ ਨੂੰ। ਮੜਿਆ ਮੈਂ ਗੱਡੀ ਕੱਢਦੇ ਆ ਤੇ ਸ਼ਹਿਰੋਂ ਨਵੀਂ ਫੜ ਲਿਆਉਂਦੇ ਆ, ਨਵੀਂ ਲੈ ਆਉਂਦੇ ਫਿਰ। ਉਹ ਥੋੜੀ ਸਹੀ ਨਹੀਂ ਲੱਗਣ ਡਈ ਸਾਨੂੰ, ਉਹ ਥੋੜੀ ਥੋੜੀ ਗੰਦੀ ਜੀ ਹੋ ਗਈ। ਜਾਂਦੇ ਆ ਸ਼ਹਿਰੋਂ ਨਵੀਂ ਲੈ ਕੇ ਆਉਂਦੇ ਆ। ਚਲੋ ਚਲੋ ਫਿਰ, ਰਾਹ ਟਾਈਮ ਹੀ ਕਾਫੀ ਹੋ ਗਿਆ। ਆ ਗਏ ਬਸ ਤਰਪਾਲ ਲੈ ਕੇ। ਹੂੰ ਚਲੋ ਜੀ ਮਾੜਾ ਜਿਹਾ ਤਰਪਾਲ ਲੈ ਕੇ ਆ ਜਾਈਏ ਅਸੀਂ। ਆਣ ਕੇ ਮਿਲਦੇ ਮੁੰਡਿਆਂ ਨੂੰ, ਮੁੰਡੇ ਖਲੋਤੇ ਵਿਚਾਰੇ।
ਲਓ ਵੀ ਰਾਣੀ ਕੱਢ ਲਈ ਬਾਹਰ ਹੁਣ, ਬਸ ਇਹਨੂੰ ਵੀ ਸਵੇਰੇ ਨਾਲ ਹੀ ਲੈ ਖੜਨਾ ਆਪਣੇ। ਮੈਂ ਕਿਹਾ ਲੈ ਕੇ ਤੇ ਮਗਰ ਪਾ ਕੇ ਲੈ ਜਾਂਗੇ ਨਾਲ ਹੀ। ਕਰੋ ਚੈੱਕ। ਧਵਾ ਧੂ ਕੇ ਅੱਜ ਕੱਢਤਾ, ਨਵਾਂ ਕੱਢ ਲਿਆ। ਸੰਧੂ ਭਾਜੀ ਕੀ ਹਾਲ ਜੇ? ਜਾਣਾ ਕਿ ਨਹੀਂ ਸਵੇਰੇ? ਇਹ ਪਹਿਲਾਂ ਹੀ ਬੰਦੇ ਥੋੜੇ ਮੁੱਕਰ ਜਾਂਦੇ ਵੀ ਨਹੀਂ ਹੈਂ,
ਠੰਡ ਲੱਗਦੀ ਆ।
ਠੰਡ ਲੱਗਦੀ ਜ਼ਿਆਦਾ ਕੋ। ਚਲੋ ਕੋਈ ਨਹੀਂ।
ਉਹ ਵੀ ਮਿੱਤਰੋ ਆ ਗਏ ਆਪਾਂ ਹੁਣ ਕੰਨੇ ਵਾਲੇ ਪੰਪ ਤੇ। ਇੱਥੇ ਥੋੜੀ ਹਵਾ ਜੀ ਘੱਟ ਹੀ ਟਾਇਰ 'ਚ, ਉਹ ਕਰਨੀ ਪੂਰੀ, ਫਿਰ ਜਾਂਦੇ ਹੈਪੀ ਹੋਣਾ ਲਾਗੇ, ਉਹ ਕਾਂਡੇ ਤਿਆਰੀ ਪੂਰੀ। ਦੱਸੋ ਵੀ ਹੁਣ ਕਿੱਦਾਂ ਲੱਗਣਾ ਟਰੈਕਟਰ ਤੇ ਟਰਾਲੀ ਆਪਣੀ ਆ ਗਈ ਵਾਪਸ। ਉਹ ਵੇਖ ਲਓ ਟਰੈਕਟਰ ਦੀ ਲੋਕਣ ਪੂਰੀ, ਬਾਕੀ ਉਹ ਕਰਨ ਡੇ ਹਵਾ ਪੂਰੀ ਸੈੱਟ। ਤੇ ਸੀਟੀ ਸੁਣ ਲਓ, ਇਹ ਜਿਹੜੀ ਸੀਟੀ ਆ ਨਾ, ਆਏ ਹਾਏ। ਲਓ ਵੀ ਮਿੱਤਰੋ ਆ ਗਏ ਘਰੇ ਤੇ ਹੈਪੀ ਹੋਣਾ ਨੇ ਕਰਤੀ ਟਰਾਲੀ ਤਿਆਰ। ਇਹ ਬੰਦਾ ਵੇਖੋ ਸਾਡਾ ਕੋਲ ਆ, ਤੇਰੀ ਭੈਣ ਨੂੰ ਚਾਹ ਜੂਮ ਹੋ ਗਿਆ ਤੇ। ਲਓ ਵੀ ਮਿੱਤਰੋ ਆ ਗਏ ਆਪਾਂ ਘਰੇ ਤੇ ਕਰਤੀ ਟਰਾਲੀ ਤਿਆਰ। ਕਿੱਦਾਂ ਮਿੱਤਰੋ, ਠੀਕ ਠਾਕ ਜੇ? ਨਹਾਏ ਨਹਾਏ ਕਰਤੀ ਟਰਾਲੀ ਤਿਆਰ ਹੈਪੀ ਹੋਣਾ ਨੇ। ਇਹ ਆਪਣਾ ਤੂੰਬੀ ਦੇ ਮਾਮੇ ਦਾ ਮੁੰਡਾ ਤੇ ਇਹਨੂੰ ਤੁਸੀਂ ਪਛਾਣਦੇ ਜੇ, ਇਹਨੇ ਘਰੇ ਪੱਠੇ ਪਾਉਣੇ ਆ ਰਹਿ ਕੇ। ਤੇ ਆਪਣਾ ਕੀ ਨਾਮ ਹੈ ਭਾਜੀ?
ਰੋਬਿਨ।
ਰੋਬਿਨ ਨੂੰ ਥੱਪਾ।
ਲੋ ਵੀ ਆ ਗਏ ਆ ਤਰਪਾਲ ਲੈ ਕੇ, ਟਰਾਲੀ ਵੀ ਆ ਗਈ ਆ। ਰਾਣੀ ਨੂੰ ਤਿੰਨਾਂ ਚਾਰਾਂ ਮਹੀਨਿਆਂ ਬਾਅਦ ਵੇਖਿਆ, ਹਵਾ ਹੁਵਾ ਨਿਕਲੀ ਹੋਈ ਟਾਇਰਾਂ 'ਚ। ਹੈਗੀ ਕਿ ਨਿਕਲੀ?
ਨਹੀਂ ਹੈਗੀ।
ਇੱਕੋ ਜਿਹਾ ਨਿਕਲੀ ਆ।
ਇਹ ਚ ਤੇ ਪਹਿਲਾਂ ਹੀ ਫਿਰ
ਚਲੋ ਕੋਈ ਗੱਲ ਨਹੀਂ, ਟਰੈਕਟਰ ਰੈਡੀ ਪੂਰਾ।
ਬੜਾ ਟਾਈਮ ਲਾਏ ਜੇ।
ਤਰਪਾਲ ਨਹੀਂ ਲੱਭਣ ਦੀ ਭੈਣ ਚੋ।
ਲਓ ਵੀ ਚੱਕੋ, ਪਾਉਣ ਲੱਗ ਪਏ ਤਰਪਾਲ। ਸੈੱਟ ਸੁੱਟ ਕਰਕੇ ਰੱਸੀ ਮਾਰ ਕੇ ਵਿਹਲੇ ਆਉਣ ਦੋ। ਲਓ ਵੀ ਮਿੱਤਰੋ, ਛੱਤ ਪਾਤੀ ਆ, ਓਕੇ ਕਰਤਾ ਕੰਮ ਪੂਰਾ ਤੇ ਓਕੇ ਹੋ ਗਿਆ। ਤੇ ਟਰੈਕਟਰ ਲੱਗੇ ਅੰਦਰ ਲਾਉਣ। ਓਏ ਰੁਕ ਜਾ ਇੱਕ ਮਿੰਟ। ਲਓ ਵੀ ਕਰਤੀ ਟਰਾਲੀ ਅੰਦਰ, ਟਰਾਲੀ ਤੇ ਨਹੀਂ ਅੰਦਰ ਹੋਈ, ਟਰੈਕਟਰ ਹੋ ਗਿਆ ਬਸ। ਅੱਜ ਤੇ ਟਰਾਲੀਆਂ ਦਾ ਨਹੀਂ ਪਤਾ ਲੱਗਣ ਡਿਆ ਸਾਡੇ ਘਰ ਕੀ ਬਣਿਆ ਪਿਆ ਵਾ, ਉਹ ਵੀ ਸਾਰੀ ਵੱਡੀ ਤੋਂ ਵੱਡੀ ਹੈ ਰਵੀ ਓਏ। ਅੱਜ ਤੇ ਟਰਾਲੀਆਂ ਦਾ ਐਂਡ ਹੋ ਗਿਆ ਪੂਰਾ। ਚੌਵੀ ਫੁੱਟੀ ਨਵੀਂ ਪਲਾਹੇ ਦੀ, ਇੱਕ ਤੀਹ ਫੁੱਟੀ ਬਲਦੇਵ ਸਿੰਘ ਦੀ, ਆ ਵੀ ਨੂਰ ਮਹਿਲ ਦੀ ਆ, ਹੁੰਮਣ ਸਿੰਘ ਦੀ, ਤੇ ਉਹ ਸਾਡੀ ਲੋਕਲ ਹੀ ਬਣੀ ਆ। ਇੱਕ ਉਹਦੇ ਘਰ ਵੀ ਅਰਜਨ ਵਾ, ਇੱਕ ਆਹ ਅਰਜਨ ਹੋ ਗਿਆ, ਇਹ ਵੱਡਾ ਟਰੈਕਟਰ। ਤੇ ਇਹ ਵਲੌਗ ਬਸ ਤਿਆਰੀ ਫੁੱਲ ਆ, ਬਸ ਉਹ ਟਰੈਕਟਰ ਲਾ ਕੇ ਤੇ ਆਹ ਅਰਜਨ ਪਾਉਣਾ ਬਸ। ਤੇ ਸੌਈਏ ਹੁਣ, ਟਾਈਮ ਬਹੁਤ ਹੋ ਗਿਆ ਤੇ ਵਲੌਗ ਕਰਦੇ ਆ ਖਤਮ, ਤਿਆਰੀ ਹੋ ਗਈ ਆ ਪੂਰੀ ਓਕੇ। ਕੱਲ ਨੂੰ ਨਵਾਂ ਸ਼ੁਰੂ ਕਰਾਂਗੇ, ਤੁਰਨ ਲੱਗਿਆ ਬਸ। ਇਹ ਮਿਲਦੇ ਆ ਅਗਲੇ ਵਲੌਗ 'ਚ। ਇਹ ਗਾਂਹ ਕਰਨ ਲੱਗਾ ਥੋੜੀ ਜੀ ਬਸ। ਇਹਦੇ ਸਵੇਰੇ ਦਰੀ ਸੁੱਟ ਕੇ ਗੱਦੇ ਸੁੱਟਣੇ, ਗੱਦੇ ਲਿਆ ਕੇ ਆਏ ਆ, ਬਸ ਵਿੱਚ ਸੁੱਟਣੇ ਆ ਵਿਹਲੇ। ਫਿਰ ਆ ਮਾੜੀ ਜਿਹੀ ਮਾਰ ਦਾਂਗੇ ਰੱਸੀ, ਸਵੇਰੇ ਹੋ ਹੀ ਗਿਆ ਸਾਰਾ। ਆ ਜਾ ਚੈੱਕ ਕਰੋ।